ਹੁਣ ਅਸੀਂ ਬਚਪਨ ਤੋਂ ਕਰਤਾਰ ਸਿੰਘ ਸਰਾਭਾ ਬਾਰੇ ਸੁਣਦੇ ਪੜ੍ਹਦੇ ਆ ਰਹੇ ਹਾਂ, ਪਰ ਮੈਂ ਹੁਣ ਜਦੋਂ ਆ ਕਿਤਾਬ ਲਿਖਣ ਵਾਸਤੇ ਕਰਤਾਰ ਸਿੰਘ ਸਰਾਭਾ ਦਾ ਸਾਰਾ ਵਿਸਥਾਰ ਪੜ੍ਹਿਆ ਵੀ ਉਹ ਕਿੱਡਾ ਵੱਡਾ ਸੂਰਮਾ ਸੀ, ਤੇ ਮੈਂ ਹੈਰਾਨ ਹੋ ਗਿਆ ਕਿ ਏਡੇ ਵੱਡੇ ਸੂਰਮੇ ਨੂੰ ਕਿੰਨਾ ਛੋਟਾ ਜਿਹਾ ਬਣਾ ਕੇ ਪੇਸ਼ ਕਰਤਾ, ਜਿਵੇਂ ਬਾਕੀਆਂ ਚੋਂ ਇੱਕ। ਉਹ ਬਾਕੀਆਂ ਚੋਂ ਇੱਕ ਨਹੀਂ ਸੀ, ਉਹ ਤਾਂ ਬਹੁਤ ਹੀ ਨਿਰਾਲਾ ਸੀ। ਅਜੇ ਸਤਾਰਾਂ ਸਾਲ ਦੀ ਉਮਰ ਸੀ ਜਦੋਂ ਉਹ ਬਰਕਲੇ ਯੂਨੀਵਰਸਿਟੀ 'ਚ ਉਹਨਾਂ ਸਮਿਆਂ 'ਚ, ਅੱਜ ਤੋਂ ਸੌ ਸਾਲ ਪਹਿਲਾਂ, ਬਰਕਲੇ ਯੂਨੀਵਰਸਿਟੀ 'ਚ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਆਇਆ ਸੀ, ਸਤਾਰਾਂ ਸਾਲਾਂ ਦਾ। ਹੋਇਆ ਕੀ ਕਿ ਇੱਕ ਦਿਨ ਉਹਦੀ ਬਾਂਹ ਤੇ ਕਿਤੇ ਸੱਟ ਲੱਗੀ, ਦਵਾਈ ਲੈਣ ਗਿਆ। ਦਵਾਈ ਦੀ ਦੁਕਾਨ ਤੇ ਭਾਈ ਪਰਮਾਨੰਦ ਸੀ ਲਾਹੌਰ ਦਾ, ਜਿਹੜਾ ਮੈਡੀਸਨ ਪੜ੍ਹਨ ਆਇਆ ਹੋਇਆ ਸੀ ਬਰਕਲੇ ਵਿੱਚ ਹੀ, ਉਹਦੀ ਦੁਕਾਨ ਸੀ। ਉਸ ਦੁਕਾਨ ਤੇ ਕਿਤੇ ਦੇਸ਼ ਬਾਰੇ ਗੱਲਾਂ ਚੱਲ ਗਈਆਂ, ਪੱਟੀ ਕਰਾਉਂਦੇ ਕਰਾਉਂਦੇ ਦੇਸ਼ ਬਾਰੇ ਗੱਲਾਂ ਚੱਲੀਆਂ ਤੇ ਸਰਾਭੇ ਦੇ ਮਨ 'ਚ ਇੱਕ ਸਵਾਲ ਖੜਾ ਹੋ ਗਿਆ ਤੇ ਕਹਿੰਦਾ ਫਿਰ ਕੀ ਕੀਤਾ ਜਾਵੇ? ਭਾਈ ਪਰਮਾਨੰਦ ਨੇ ਕਿਹਾ ਕਿ ਕੀਤਾ ਕੀ ਜਾਵੇ, ਗੁਰੂ ਵੱਲ ਦੇਖ, ਆਪਦੇ ਦਸਵੇਂ ਗੁਰੂ ਵੱਲ, ਉਹਨੇ ਕੀ ਕੀਤਾ ਸੀ। ਉਹਨੇ ਫਿਰ ਸਾਰੀ ਸਰਬੰਸ ਵਾਰਨ ਦੀ ਤੇ ਹੋਰ ਜਦੋਂ ਗੱਲ ਸੁਣਾਈ, ਬਸ ਉਸੇ ਪਲ ਸਰਾਭੇ ਦੀ ਜ਼ਿੰਦਗੀ ਦਾ ਰੁਖ ਬਦਲ ਗਿਆ। ਪੜ੍ਹਾਈ ਛੱਡਤੀ ਤੇ ਟੋਟਲੀ ਆਪਦੇ ਆਪ ਨੂੰ ਪੂਰੀ ਤਰ੍ਹਾਂ ਇਸੇ ਕੰਮ ਲਈ ਸਮਰਪਿਤ ਕਰ ਦਿੱਤਾ। ਫਿਰ ਉਹਨੇ ਜੋ ਕੰਮ ਕੀਤੇ ਤੁਸੀਂ ਉਹ ਦੇਖੋ। ਜਥੇਬੰਦੀ ਉਸਾਰ ਰਿਹਾ, ਅਖਬਾਰ ਕੱਢ ਰਿਹਾ, ਹਵਾਈ ਜਹਾਜ਼ ਦੀ ਟ੍ਰੇਨਿੰਗ ਲੈ ਆਇਆ ਜਾ ਕੇ ਈਸਟ ਕੋਸਟ ਤੋਂ ਕੁਝ ਹਫ਼ਤਿਆਂ ਦੇ ਵਿੱਚ ਹੀ, ਕਿ ਜੇ ਲੋੜ ਪਈ ਤਾਂ ਆਪਾਂ ਹਵਾਈ ਹਮਲੇ ਵੀ ਕਰਾਂਗੇ। ਕੁਝ ਹਫ਼ਤਿਆਂ ਦੇ ਵਿੱਚ ਹੀ ਟ੍ਰੇਨਿੰਗ ਲੈ ਕੇ ਵਾਪਸ ਆ ਗਿਆ ਸੀ। ਅਖਬਾਰ ਉਰਦੂ 'ਚ ਵੀ ਨਿਕਲਦਾ ਸੀ, ਪੰਜਾਬੀ 'ਚ ਵੀ। ਉਰਦੂ ਦੀ ਉਦੋਂ ਟਾਈਪ ਨਹੀਂ ਸੀ, ਉਹ ਹੱਥ ਨਾਲ ਕਿਤਾਬਤ ਲਿਖੀ ਜਾਂਦੀ ਸੀ। ਸਰਾਭਾ ਸਾਰਾ ਅਖਬਾਰ ਉਰਦੂ ਦਾ ਹੱਥ ਨਾਲ ਲਿਖਦਾ ਸੀ, ਫਿਰ ਉਹਨੂੰ ਗੁਰਮੁਖੀ 'ਚ ਤਰਜਮਾ ਕਰਦਾ ਸੀ, ਫਿਰ ਉਹਨੂੰ ਪ੍ਰੈਸ ਦੇ ਉੱਤੇ, ਉਹ ਪ੍ਰੈਸ ਜਿਹੜੀ ਅੱਜ ਵੀ ਸਟਾਕਟਨ ਦੇ ਗੁਰੂ ਘਰ 'ਚ ਪਈ ਹੈ, ਜਿਵੇਂ ਸਾਡੀ ਪੱਠੇ ਕੁੱਤਰਨ ਵਾਲੀ ਮਸ਼ੀਨ ਹੁੰਦੀ ਹੈ, ਉਸ ਤੇ ਗੇੜ ਕੇ ਉਹ ਅਖਬਾਰ ਛਾਪਦਾ ਸੀ। ਸਰਾਭਾ ਉਹ ਅਖਬਾਰ ਛਾਪਦਾ ਸੀ। ਫਿਰ ਹਜ਼ਾਰਾਂ ਦੀ ਗਿਣਤੀ 'ਚ ਐਡਰੈਸ ਸੀ ਜਿਨ੍ਹਾਂ ਤੇ ਪੋਸਟ ਕੀਤਾ ਜਾਂਦਾ ਸੀ। ਇਹ ਕੁਛ ਕਰਦਾ ਜਗ੍ਹਾ ਜਗ੍ਹਾ ਘੁੰਮਦਾ ਸੀ। ਸਟਾਕਟਨ ਤੋਂ ਲੈ ਕੇ ਸਾਨ ਫਰਾਂਸਿਸਕੋ ਸਾਈਕਲ ਤੇ ਚਲਿਆ ਜਾਂਦਾ ਸੀ ਕਈ ਵਾਰ। ਤੁਸੀਂ ਦੇਖੋ ਕਿੰਨੀ ਊਰਜਾ ਸੀ ਉਸ ਬੰਦੇ ਦੇ ਵਿੱਚ। ਬਾਬਾ ਸੋਹਣ ਸਿੰਘ ਭਾਕਣਾ ਲਿਖਦੇ ਨੇ ਕਿ ਜਦੋਂ ਅਜੇ ਜੰਗ ਲੱਗੀ ਨਹੀਂ ਸੀ, ਪਹਿਲਾਂ ਪਾਰਟੀ ਨੇ ਫੈਸਲਾ ਕਰ ਲਿਆ, ਕਿਉਂਕਿ ਬਾਬਾ ਭਾਕਣਾ ਪ੍ਰਧਾਨ ਸੀ ਪਾਰਟੀ ਦੇ, ਕਿ ਤੁਸੀਂ ਜੰਗ ਤੋਂ ਪਹਿਲਾਂ ਜਾ ਕੇ ਦੇਸ਼ ਦੇ ਅੰਦਰ ਚਲੇ ਜਾਓ ਤੇ ਜਾ ਕੇ ਤਿਆਰੀਆਂ ਕਰੋ ਤੇ ਕੁਝ ਹਥਿਆਰ ਨਾਲ ਲੈ ਜਾਓ ਤਾਂ ਕਿ ਉੱਥੇ ਲੋੜ ਪਊਗੀ। ਹਥਿਆਰਾਂ ਦੀ ਗੱਲ ਸਰਾਭੇ ਨਾਲ ਕੀਤੀ। ਸਰਾਭੇ ਨੇ ਦੋ ਦਿਨਾਂ ਦੇ ਅੰਦਰ ਹੀ ਆ ਕੇ ਬਾਬਾ ਸੋਹਣ ਸਿੰਘ ਭਾਕਣਾ ਨੂੰ ਸਲਿੱਪ ਫੜਾਤੀ ਹਵਾ ਸਮੁੰਦਰੀ ਜਹਾਜ਼ ਦੇ ਕਮਰੇ ਦੀ। ਕਹਿੰਦਾ ਕਮਰਾ ਮੈਂ ਰਿਜ਼ਰਵ ਕਰਾ ਆਇਆ, ਉਸ ਕਮਰੇ ਦੇ ਵਿੱਚ ਦੋ ਪੇਟੀਆਂ ਨੇ, ਦੋ ਪੇਟੀਆਂ ਦੇ ਵਿੱਚ ਦੋ ਸੌ ਪਿਸਤੌਲ ਤੇ ਦੋ ਹਜ਼ਾਰ ਕਾਰਤੂਸ।
ਮਤਲਬ ਕਿੰਨੀ ਫੁਰਤੀ ਨਾਲ ਕੰਮ ਕਰਦਾ ਸੀ। ਬਾਬਾ ਭਾਕਣਾ ਉੱਥੋਂ ਤੁਰੇ ਹੈ ਜਹਾਜ਼ ਤੇ, ਸਮੁੰਦਰੀ ਜਹਾਜ਼ ਤੇ, ਜੰਗ ਅਜੇ ਲੱਗੀ ਨਹੀਂ, ਰਸਤੇ 'ਚ ਜਾਪਾਨ ਨੂੰ ਆ ਰਹੇ ਜਦੋਂ ਜੰਗ ਲੱਗ ਜਾਂਦੀ ਹੈ। ਬਾਬਾ ਭਾਕਣਾ ਲਿਖਦੇ ਨੇ ਕਿ ਮੈਂ ਜਦੋਂ ਕੋਬੀ ਦੀ ਬੰਦਰਗਾਹ ਤੇ ਪਹੁੰਚਿਆ ਤੇ ਭੁੱਖ ਲੱਗੀ ਸੀ, ਬਾਹਰ ਫਰੂਟ ਵਗੈਰਾ ਲੈਣ ਗਿਆ ਤੇ ਬਾਹਰ ਮੈਂ ਦੇਖਿਆ, ਕਹਿੰਦੇ ਅੱਗੋਂ ਕਰਤਾਰ ਸਿੰਘ ਸਰਾਭਾ ਤੁਰਿਆ ਆਵੇ, ਜਿਹੜਾ ਪਹਿਲਾਂ ਤੋਰ ਚੁੱਕਿਆ ਬਾਬੇ ਨੂੰ ਕਿੰਨੇ ਦਿਨ ਪਹਿਲਾਂ ਸਾਨ ਫਰਾਂਸਿਸਕੋ ਤੋਂ, ਤੇ ਬਾਬੇ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਪ੍ਰਗਟ ਹੋ ਰਿਹਾ ਹੈ ਕੋਬੀ ਦੀ ਬੰਦਰਗਾਹ ਤੇ। ਬਾਬੇ ਨੇ ਪੁੱਛਿਆ ਕਿ ਤੂੰ ਇੱਥੇ? ਉਹ ਕਹਿੰਦਾ ਜਦੋਂ ਜੰਗ ਲੱਗ ਗਈ ਮੈਂ ਤਾਂ ਉਸੇ ਦਿਨ ਹੀ ਚੱਲ ਪਿਆ, ਬਾਕੀ ਪਾਰਟੀ ਨੂੰ ਕਹਿਤਾ ਤੁਸੀਂ ਫੈਸਲਾ ਕਰਕੇ ਆ ਜਿਓ ਤੇ ਮੈਂ ਚੱਲਿਆ। ਤੇ ਬਾਬਾ ਸੋਹਣ ਸਿੰਘ ਭਾਕਣਾ ਨੇ ਉਹਨੂੰ ਕਿਹਾ ਕਿ ਠੀਕ ਹੈ, ਤੂੰ ਸਿੱਧਾ ਦੇਸ਼ ਜਾ ਤੇ ਮੈਂ ਘੁੰਮਦਾ ਘੁਮਾਉਂਦਾ ਬਾਕੀ ਟਾਪੂਆਂ ਤੇ ਲੋਕਾਂ ਨੂੰ ਹੋਰ ਪ੍ਰੇਰਿਤ ਕਰਦਾ ਮੈਂ ਠਹਿਰ ਕੇ ਆਉਣਾ। ਕਰਤਾਰ ਸਿੰਘ ਸਰਾਭਾ ਕੋਲੰਬੋ ਦਾ ਜਹਾਜ਼ ਫੜਿਆ ਉਹਨੇ, ਹਿੰਦੁਸਤਾਨ ਦਾ ਨਹੀਂ, ਕੋਲੰਬੋ ਦੀ ਬੰਦਰਗਾਹ ਤੇ ਉਤਰਿਆ, ਉੱਥੋਂ ਮਦਰਾਸ ਗਿਆ ਤੇ ਮਦਰਾਸ ਤੋਂ ਸਿੱਧਾ ਅੰਮ੍ਰਿਤਸਰ ਪਹੁੰਚ ਗਿਆ। ਬਾਬਾ ਸੋਹਣ ਸਿੰਘ ਭਾਕਣੇ ਦਾ ਜਹਾਜ਼ ਬੰਦਰਗਾਹ ਤੇ ਰੋਕ ਲਿਆ, ਤਲਾਸ਼ੀਆਂ ਹੋਈਆਂ, ਗ੍ਰਿਫਤਾਰ ਹੋ ਗਏ। ਬਾਬਾ ਸੋਹਣ ਸਿੰਘ ਭਾਕਣਾ ਨੂੰ ਗ੍ਰਿਫਤਾਰ ਕਰਕੇ ਕਲਕੱਤੇ ਤੋਂ ਲੁਧਿਆਣੇ ਭੇਜਤਾ, ਲੁਧਿਆਣੇ ਦੇ ਥਾਣੇ 'ਚ ਰੱਖਿਆ। ਥਾਣੇ ਰੱਖਣ ਤੋਂ ਬਾਅਦ ਉਹਨੂੰ ਗੱਡੀ ਤੇ ਚੜ੍ਹਾ ਕੇ ਕਿਤੇ ਭੇਜਣਾ ਸੀ ਜੇਲ੍ਹ 'ਚ। ਉਹ ਕਹਿੰਦਾ ਮੈਂ ਤਾਂਗੇ 'ਚ ਬੈਠਾ ਸੀ, ਨਾਲ ਪੁਲਿਸ ਦੇ ਸਿਪਾਹੀ, ਮੈਂ ਸਟੇਸ਼ਨ ਵੱਲ ਨੂੰ ਜਾ ਰਿਹਾ ਥਾਣੇ ਤੋਂ। ਉਹਦੀ ਪਤਾ ਲੱਗਿਆ ਜਦੋਂ ਕਰਤਾਰ ਸਿੰਘ ਸਰਾਭੇ ਨੇ ਨੇੜੇ ਆ ਕੇ ਆਪਦੇ ਸਾਈਕਲ ਦੀ ਟੱਲੀ ਖੜਕਾਤੀ। ਮਤਲਬ ਕਿਸ ਤਰ੍ਹਾਂ ਪ੍ਰਗਟ ਹੁੰਦਾ ਆ ਕੇ ਸੀ ਉਹਦੀ, ਉਹ ਦੇਖੋ ਉਹਦੀ ਫੁਰਤੀ ਤੇ ਊਰਜਾ। ਸਕੂਲ ਦੇ ਵਿਦਿਆਰਥੀ ਜਦੋਂ ਖਾਲਸਾ ਸਕੂਲ ਲੁਧਿਆਣੇ ਪੜ੍ਹਦਾ ਸੀ ਤਾਂ ਉਹਨੂੰ ਸਕੂਲ ਦੇ ਵਿਦਿਆਰਥੀ ਉੜਨਾ ਸੱਪ ਕਹਿੰਦੇ ਹੁੰਦੇ ਸੀ ਵੀ ਇਹਦੇ 'ਚ ਇੰਨੀ ਫੁਰਤੀ ਹੈ, ਇੰਨਾ ਛੋਹਲਾ ਹੈ। ਤੇ ਜਦੋਂ ਸਿੱਖੀ ਦੀ ਪਾਣ ਚੜ੍ਹ ਗਈ ਤਾਂ ਉੜਨਾ ਸੱਪ ਇੱਕ ਬਹੁਤ ਵੱਡਾ ਯੋਧਾ ਤੇ ਸੂਰਮਾ ਬਣ ਗਿਆ। ਤੇ ਗਦਰ ਪਾਰਟੀ ਦਾ ਜੋ ਕੰਮ ਹੋਇਆ, ਜੋ ਵੀ ਹੋਇਆ, ਜਦੋਂ ਜੱਜਾਂ ਨੇ ਫੈਸਲਾ ਸੁਣਾਉਣਾ ਸੀ, ਉਹਦੀ ਉਮਰ ਵੱਲ ਦੇਖ ਕੇ ਜੱਜ ਕਹਿੰਦੇ ਵੀ ਸਾਨੂੰ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ ਤੇ ਸਾਡਾ ਜੀਅ ਨਹੀਂ ਕਰਦਾ ਤੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤੇ ਤੈਨੂੰ ਚੌਵੀ ਘੰਟੇ ਦਿੱਤੇ ਜਾਂਦੇ ਨੇ, ਵਿਚਾਰ ਲੈ, ਗਲਤੀ ਮੰਨ ਲੈ ਤੇ ਤੈਨੂੰ ਫਾਂਸੀ। ਉਹ ਕਹਿੰਦਾ ਵੀ ਨਹੀਂ। ਫਿਰ ਜੱਜਾਂ ਨੇ ਬਹੁਤ ਦੁੱਖ ਨਾਲ ਲਿਖਿਆ, ਉਹ ਕਹਿੰਦੇ ਵੀ ਕੀ ਕਰੀਏ, ਸਾਡਾ ਜੀ ਨਹੀਂ ਕਰਦਾ ਇਹਨੂੰ ਫਾਂਸੀ ਦੇਣ ਨੂੰ, ਪਰ ਕੀ ਕਰੀਏ। ਕਹਿੰਦੇ ਅਮਰੀਕਾ ਦੀ ਧਰਤੀ ਤੇ, ਰਾਹ ਵਿੱਚ ਟਾਪੂਆਂ ਤੇ ਤੇ ਹਿੰਦੁਸਤਾਨ 'ਚ ਬਰਤਾਨਵੀ ਹਕੂਮਤ ਵਿਰੁੱਧ ਰਚੀ ਗਈ ਕਿਹੜੀ ਸਾਜ਼ਿਸ਼ ਹੈ ਜਿਹਦੀ ਸੈਂਟਰ ਦੇ ਵਿੱਚ ਸਰਾਭਾ ਨਹੀਂ? ਇੱਕ ਵੀ ਕੰਮ ਅਜਿਹਾ ਨਹੀਂ ਜਿਹਦੇ ਵਿੱਚ ਸਰਾਭਾ ਨਹੀਂ। ਆਉਂਦੇ ਸਕੂਲ 'ਚ ਆਪਦੇ ਪੁਰਾਣੇ ਵਿਦਿਆਰਥੀਆਂ ਨੂੰ ਮਿਲਿਆ, ਉਹਨਾਂ ਨੂੰ ਪ੍ਰਚਾਰ ਦੇ ਕੰਮ ਤੇ ਲਾਤਾ। ਛੇ ਸਾਈਕਲੋ ਸਟਾਈਲ ਮਸ਼ੀਨਾਂ ਆਪ ਲਿਖਦਾ, ਕਵਿਤਾਵਾਂ ਲਿਖਦਾ, ਲੇਖ ਲਿਖਦਾ, ਉਹਨੂੰ ਛਾਪ ਛਾਪਣਾ ਵੀ ਕੀ ਸਾਈਕਲੋ ਸਟਾਈਲ ਮਸ਼ੀਨਾਂ, ਈਵਨ ਕਾਰਬਨ ਕਾਪੀਆਂ ਕਰ ਕਰਕੇ ਉਹ ਦਿਨੇ ਜਾ ਕੇ ਪਿੰਡਾਂ 'ਚ ਵੰਡਦਾ, ਰਾਤ ਨੂੰ ਜਾ ਕੇ ਛਾਉਣੀਆਂ 'ਚ ਵੜਦਾ। ਉੱਤਰੀ ਭਾਰਤ ਦੀ ਇੱਕ ਵੀ ਛਾਉਣੀ ਨਹੀਂ ਜਿਹਦੇ 'ਚ ਸਰਾਭਾ ਨਹੀਂ ਗਿਆ।
ਤੇ ਇੱਕ ਵੀ ਉਦਾਹਰਨ ਨਹੀਂ ਜਦੋਂ ਸਰਾਭੇ ਨੂੰ ਕਿਸੇ ਨੇ ਜਵਾਬ ਦੇ ਦਿੱਤਾ ਹੋਵੇ। ਤੁਸੀਂ ਇਹ ਸੋਚੋ ਉਹ ਕਿਹੋ ਜਿਹੀ ਹਸਤੀ ਹੋਊਗੀ, ਉਹਦੇ 'ਚ ਕਿਸ ਕਿਸਮ ਦਾ ਰੂਹਾਨੀ ਜਲਾਲ ਹੋਊਗਾ ਕਿ ਜਿਹਦੇ ਨਾਲ ਵੀ ਗੱਲ ਕੀਤੀ ਤੇ ਗੱਲ ਕੋਈ ਇਹ ਨਹੀਂ ਸੀ, ਗੱਲ ਸਿਰ ਦੇਣ ਦੀ ਸੀ। ਜਦੋਂ ਫੌਜੀ ਨੂੰ ਬਗਾਵਤ ਲਈ ਕਹਿਣਾ ਤਾਂ ਫੌਜੀ ਨੂੰ ਪਤਾ ਹੈ ਕਿ ਇਹਦਾ ਸਿੱਟਾ ਕੀ ਨਿਕਲਣਾ। ਇੱਕ ਵੀ ਥਾਂ ਤੇ ਇਹ ਨਹੀਂ ਹੋਇਆ ਕਿ ਸਰਾਭੇ ਨੂੰ ਕਿਤੋਂ ਜਵਾਬ ਮਿਲ ਗਿਆ ਹੋਵੇ। ਇੱਕ ਦ੍ਰਿਸ਼ਟਾਂਤ ਤੁਸੀਂ ਦੇਖੋ ਜਿਹੜਾ ਸਾਨੂੰ ਹੈਰਾਨ ਕਰ ਦਿੰਦਾ ਹੈ। ਇੱਕ ਵਾਰ ਉਹ ਲੁਧਿਆਣੇ ਬੈਠਾ ਗੱਡੀ ਦੇ ਉੱਤੇ, ਜਲੰਧਰ ਜਾਣਾ ਸੀ, ਗੱਡੀ ਦੇ ਡੱਬੇ ਦੇ ਵਿੱਚ ਇੱਕ ਸਿੱਖ ਫੌਜੀ ਬੈਠਾ ਵਰਦੀ ਪਾਈ, ਤੇ ਸਰਾਭਾ ਜਾ ਕੇ ਉਹਦੇ ਕੋਲ ਬਹਿ ਗਿਆ। ਕੋਲ ਬਹਿ ਕੇ ਉਹਦੇ ਨਾਲ ਗੱਲੀਂ ਲੱਗ ਗਿਆ, ਕਿੱਥੇ ਹੁੰਨਾ, ਕੀ ਕਰਦਾ? ਉਸ ਨੇ ਦੱਸਿਆ ਕਿ ਮੈਂ ਲਾਹੌਰ ਦੀ ਛਾਉਣੀ 'ਚ ਹੁੰਨਾ ਤੇ ਡਿਊਟੀ ਕੀ ਹੈ, ਮੈਗਜ਼ੀਨ ਦੀ ਚਾਬੀਆਂ ਮੇਰੇ ਕੋਲੇ ਹੁੰਦੀਆਂ ਅਸਲੇ ਖਾਨੇ ਦੀਆਂ। ਤੇ ਸਰਾਭੇ ਨੂੰ ਹੋਰ ਕੀ ਚਾਹੀਦਾ ਸੀ? ਤੇ ਸਰਾਭੇ ਨੇ ਉਹਦੇ ਨਾਲ ਚਲੋ ਗੱਲਬਾਤ ਕੀਤੀ। ਹੁਣ ਤੁਸੀਂ ਦੇਖ ਲਓ ਲੁਧਿਆਣੇ ਤੋਂ ਜਲੰਧਰ ਕਿੰਨਾ ਕੁ ਸਫ਼ਰ ਹੈ। ਜਲੰਧਰ ਜਾ ਕੇ ਜਦੋਂ ਉਹ ਇੱਕ ਦੂਜੇ ਤੋਂ ਵੱਖ ਹੋਏ ਤਾਂ ਉਸ ਫੌਜੀ ਨੇ ਕਿਹਾ, ਜਿੱਦਣ ਮਰਜ਼ੀ ਆ ਜੀਂ, ਚਾਬੀਆਂ ਹਾਜ਼ਰ। ਅਠਾਰਾਂ ਸਾਲ ਦਾ ਮੁੰਡਾ ਜਿਹਦੇ ਦਾੜ੍ਹੀ ਵੀ ਨਹੀਂ ਆਈ, ਉਹਦੀ ਗੱਲ ਸੁਣ ਕੇ ਬੰਦੇ ਆਪਦੀ ਜ਼ਿੰਦਗੀਆਂ ਦੇ ਫੈਸਲੇ ਕਰ ਰਹੇ। ਇਹ ਹੁਣ ਕਿਸੇ ਰੂਹਾਨੀ ਸ਼ਕਤੀ ਤੋਂ ਬਿਨਾਂ ਇਹ ਗੱਲ ਸੰਭਵ ਨਹੀਂ। ਇਹ ਗੱਲਾਂ ਲੁਕੋਈਆਂ ਜਾ ਰਹੀਆਂ ਨੇ। ਜਦੋਂ ਤੁਸੀਂ ਸਰਾਭੇ ਵਿੱਚੋਂ ਇਹ ਗੱਲਾਂ ਕੱਢ ਦਿਓਗੇ, ਉਹਨੂੰ ਇੱਕ ਸਧਾਰਨ ਜਿਹਾ ਦੇਸ਼ ਭਗਤ ਜਿਵੇਂ ਬਾਕੀ ਦੇ ਦੇਸ਼ ਭਗਤ ਹਨ, ਤੇ ਬਹੁਤ ਦੁੱਖ ਹੁੰਦਾ ਜਦੋਂ ਸਰਾਭੇ ਦੀ ਫੋਟੋ ਲਾਲਾ ਹਰਦਿਆਲ ਨਾਲ ਲਾਈ ਜਾਂਦੀ ਹੈ। ਤੁਸੀਂ ਵੀ ਦੇਖਿਆ ਹੋਊ ਜਦੋਂ ਇੱਥੇ ਮੇਲੇ ਲੱਗਦੇ ਨੇ, ਜਿਹੜੇ ਉਹਦੇ ਇਸ਼ਤਿਹਾਰ ਦਿੱਤੇ ਜਾਂਦੇ ਨੇ, ਸਭ ਤੋਂ ਪਹਿਲੀ ਫੋਟੋ ਲਾਲਾ ਹਰਦਿਆਲ ਦੀ ਹੁੰਦੀ ਹੈ ਤੇ ਉਸੇ ਕੜੀ ਦੇ ਵਿੱਚ ਸਰਾਭੇ ਦੀ ਹੁੰਦੀ ਹੈ। ਸਰਾਭੇ ਦੀ ਆਦਤ ਸੀ, ਉਹ ਹਮੇਸ਼ਾ ਕਵਿਤਾ ਪੜ੍ਹਦਾ ਰਹਿੰਦਾ ਸੀ, ਚੜ੍ਹਦੀ ਕਲਾ ਵਾਲੀ ਕਵਿਤਾ, ਹਰ ਵੇਲੇ ਉਸ ਰੰਗ 'ਚ ਰੰਗਿਆ ਰਹਿੰਦਾ ਸੀ। ਉੱਥੇ ਉਹਨੇ ਕਵਿਤਾ ਪੜ੍ਹੀ ਜਿਹੜੀ ਪਹਿਲਾਂ ਛਪ ਚੁੱਕੀ ਸੀ ਉਹਨਾਂ ਦੇ, ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ। ਉਹ ਕਵਿਤਾ ਪੜ੍ਹੀ, ਤਿੰਨਾਂ ਦੀਆਂ ਆਪਸ ਵਿੱਚ ਅੱਖਾਂ ਮਿਲੀਆਂ ਕਿ ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ, ਕਿ ਭੱਜ ਕੇ ਨਹੀਂ ਜਾਣਾ ਚਾਹੀਦਾ। ਬਸ ਉਸੇ ਦਰਿਆ ਤੋਂ ਉਨੀ ਪੈਰੀਂ ਵਾਪਸ ਮੁੜਿਆ। ਵਾਪਸ ਮੁੜਿਆ ਏ, ਮੁੜ ਕੇ ਫੇਰ ਛਾਉਣੀ 'ਚ ਜਾ ਵੜੇ। ਜਦੋਂ ਲਹਿਰ ਫੇਲ ਹੋ ਜਾਂਦੀ ਹੈ ਉਦੋਂ ਹਰ ਕੋਈ ਬੰਦਾ ਉੱਠ ਕੇ ਮੁਖਬਰ ਬਣ ਜਾਂਦਾ। ਜਿੰਨਾ ਚਿਰ ਲਹਿਰ ਦਾ ਦਬਦਬਾ ਰਹਿੰਦਾ ਬੰਦੇ ਦਬੇ ਰਹਿੰਦੇ ਨੇ। ਲਹਿਰ ਫੇਲ ਹੋ ਗਈ ਸੀ, ਸੋ ਪਹਿਲੀ ਜਗ੍ਹਾ ਤੇ ਬੰਦਿਆਂ ਨੂੰ ਫੜਾਤਾ, ਚਲੋ ਫਾਂਸੀ ਹੋਈ। ਹੁਣ ਮੈਂ ਆਖਰੀ ਗੱਲ, ਸਮਾਂ ਕਾਫੀ ਹੋ ਗਿਆ, ਜਿਹੜੀ ਮੈਂ ਤੁਹਾਡੇ ਨਾਲ ਕਰਨ ਲੱਗਿਆ, ਕਿ ਜਦੋਂ ਜੱਜ ਨੇ ਫੈਸਲਾ ਸੁਣਾਇਆ ਪਹਿਲੇ ਲਾਹੌਰ ਸਾਜ਼ਿਸ਼ ਕੇਸ ਦਾ, ਚੌਵੀ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ। ਚੌਵੀ ਬੰਦੇ ਲਾਹੌਰ ਦੀ ਸੈਂਟਰਲ ਜੇਲ੍ਹ 'ਚ ਬੰਦ ਹਨ। ਉਹਨਾਂ ਨੇ ਸੋਚਿਆ ਕਿ ਕੌਮ ਨੂੰ ਕੋਈ ਸੰਦੇਸ਼ ਦੇਈਏ ਰਲ ਕੇ। ਚੌਵੀ ਬੰਦਿਆਂ ਨੇ ਰਲ ਕੇ ਇੱਕ ਕਵਿਤਾ ਲਿਖੀ। ਇਹ ਦੁਨੀਆ ਦੇ ਇਤਿਹਾਸ 'ਚ ਬਹੁਤ ਘੱਟ ਇਸ ਤਰ੍ਹਾਂ ਹੋਇਆ ਹੋਊ।
ਕਿ ਬੰਦੇ ਫਾਂਸੀ ਲੱਗਣ ਜਾ ਰਹੇ ਨੇ, ਚੌਵੀ ਰਲ ਕੇ ਕਵਿਤਾ ਲਿਖ ਰਹੇ। ਭਾਈ ਸੰਤੋਖ ਸਿੰਘ ਨੇ ਲਿਖਿਆ ਇਸ ਕਵਿਤਾ ਬਾਰੇ, ਕਹਿੰਦਾ ਰਲ ਕੇ ਕਵਿਤਾ ਲਿਖਣ ਦਾ ਮਤਲਬ ਇਹ ਹੈ ਕਿ ਤੁਸੀਂ ਆਪਦੀ ਨਿੱਜੀ ਹਸਤੀ ਮਿਟਾਤੀ, ਐਡੀ ਵੱਡੀ ਪਰਉਪਕਾਰ ਦੀ ਭਾਵਨਾ ਤੁਹਾਡੇ 'ਚ ਪ੍ਰਫੁੱਲਤ ਹੋ ਗਈ ਕਿ ਤੁਹਾਨੂੰ ਆਪਦਾ ਪਵਿੱਤਰ ਆਦਰਸ਼ ਤੇ ਕਾਜ ਹੀ ਦਿਸਦਾ ਹੈ, ਆਪਦਾ ਨਿੱਜ ਕਿਤੇ ਨਹੀਂ। ਉਹ ਕਵਿਤਾ ਲਿਖੀ ਚੌਵੀ ਬੰਦਿਆਂ ਨੇ ਰਲ ਕੇ। ਚਲੋ ਜਿੱਦਣ ਫਾਂਸੀ ਲੱਗਣੀ ਸੀ, ਜਦੋਂ ਖੋਲੀਆਂ ਕੋਠੜੀਆਂ, ਉਦੋਂ ਕਿਤੇ ਵਾਇਸਰਾਏ ਦਾ ਫਰਮਾਨ ਆ ਗਿਆ ਰਾਤੇ ਰਾਤ ਕਿ ਸਤਾਰਾਂ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਮਾਫ, ਉਮਰ ਕੈਦ ਕਰਤੀ, ਸੱਤ ਬੰਦਿਆਂ ਨੂੰ ਫਾਂਸੀ। ਉਹਨਾਂ ਸੱਤਾਂ ਚੋਂ ਕਰਤਾਰ ਸਿੰਘ ਸਰਾਭਾ ਸੀ, ਬਾਬਾ ਜਗਤ ਸਿੰਘ ਸੁਰ ਸਿੰਘ ਸੀ, ਵਿਸ਼ਨੂੰ ਗਣੇਸ਼ ਪਿੰਗਲੇ ਸੀ। ਉਹ ਇੱਕ ਕਵਿਤਾ ਗਾਉਂਦੇ ਹੋਏ ਫਾਂਸੀ ਤੇ ਚੜ੍ਹੇ। ਹੁਣ ਉਹ ਕਵਿਤਾ ਨਾਲ ਕੀ ਵਾਪਰੀ, ਇੱਕੋ ਘਟਨਾ ਤੋਂ ਤੁਹਾਨੂੰ ਸਾਰੇ ਕੁਝ ਦਾ ਪਤਾ ਲੱਗ ਜੂ ਕਿ ਜਿਨ੍ਹਾਂ ਨੇ ਇਤਿਹਾਸ ਲਿਖਿਆ, ਜਿਹੜੇ ਅੱਜ ਉਹਨਾਂ ਦੇ ਵਾਰਸ ਕਹਾਉਂਦੇ ਨੇ, ਉਹ ਕਿੰਨੇ ਝੂਠੇ, ਕਿੰਨੇ ਬਦ ਇਮਾਨ। ਉਹ ਕਵਿਤਾ ਦੇ ਤੇਰਾਂ ਬੰਦ ਹੈ ਟੋਟਲ। ਉਹ ਤੇਰਾਂ ਬੰਦ ਉੱਨੀ ਸੌ ਛੱਬੀ ਚ ਭਾਈ ਸੰਤੋਖ ਸਿੰਘ, ਜਿਹੜਾ ਉਸ ਲਹਿਰ ਦਾ ਲੀਡਰ ਸੀ, ਜਿਹੜਾ ਇਹਨਾਂ ਦੇ ਨਾਲ ਰਿਹਾ, ਉਹਨੇ ਆਪਣੀ ਕਿਰਤੀ ਅਖਬਾਰ ਅਗਸਤ ਸਤੰਬਰ ਦੇ ਅੰਕ 'ਚ ਉਹ ਪੂਰੀ ਕਵਿਤਾ ਛਾਪੀ। ਨਾਲ ਉਹਨੇ ਇਹ ਵੀ ਕਿਹਾ ਕਿ ਕੋਈ ਸਮਾਂ ਆਊ ਜਦੋਂ ਦੁਨੀਆ ਭਰ ਦੇ ਵਿਦਵਾਨ ਸੋਲਾਂ ਕੂਟਾਂ ਤੋਂ ਚੱਲ ਕੇ ਹਿੰਦੁਸਤਾਨ ਆਉਣਗੇ ਤੇ ਇਸ ਕਵਿਤਾ ਦਾ ਤਰਜਮਾ ਕਰਕੇ ਦੁਨੀਆ ਦੀਆਂ ਸਾਰੀਆਂ ਲਾਇਬ੍ਰੇਰੀਆਂ 'ਚ ਰੱਖਣਗੇ ਵੀ ਇਹ ਕਵਿਤਾ ਕਿੱਡੀ ਜ਼ਬਰਦਸਤ ਹੈ। ਹੋਇਆ ਕੀ ਹੈ ਕਿ ਉਸ ਕਵਿਤਾ ਦਾ ਇੱਕ ਹਿੱਸਾ ਬਿਲਕੁਲ ਗਾਇਬ ਕਰ ਦਿੱਤਾ ਗਿਆ। ਉੱਨੀ ਸੌ ਛੱਬੀ ਤੋਂ ਲੈ ਕੇ ਅੱਜ ਤੱਕ ਉਹ ਕਵਿਤਾ ਕਿਤੇ ਉਹਨੂੰ ਤੁਹਾਡੇ ਸਾਹਮਣੇ ਨਹੀਂ ਆਊਗੀ। ਇੱਕ ਹਿੱਸਾ ਹੀ ਚੱਲਿਆ ਜਿਹੜਾ ਤੁਸੀਂ ਸਕੂਲਾਂ 'ਚ ਵੀ ਸੁਣਿਆ ਹੋਊ, ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਹੀਂ ਭੁਲਾ ਜਾਣਾ। ਜਿੱਥੇ ਵਤਨ ਦੀ ਗੱਲ ਹੈ ਉਹ ਹਿੱਸਾ ਛਾਪਤਾ, ਬਾਕੀ ਜਿਹੜੇ ਛੇ ਬੰਦ ਨੇ ਉਹਦੇ 'ਚ ਕੀ ਹੈ ਉਹ ਮੈਂ ਤੁਹਾਨੂੰ ਸੁਣਾਉਣਾ। ਜਦੋਂ ਤੁਸੀਂ ਉਹ ਬੰਦ ਸੁਣੋਗੇ ਨਾਲ ਤੇ ਇਹ ਪਤਾ ਲੱਗ ਜੂ ਕਿ ਗਦਰੀ ਬਾਬੇ ਕੌਣ ਸੀ, ਨਾਲ ਇਹ ਪਤਾ ਲੱਗ ਜੂ ਜਿਨ੍ਹਾਂ ਨੇ ਉਹਨਾਂ ਦਾ ਇਤਿਹਾਸ ਲਿਖਿਆ ਉਹਨਾਂ ਦੇ ਦਿਲ ਕਿੰਨੇ ਕਾਲੇ ਸੀ ਤੇ ਜਿਹੜੇ ਉਹਨਾਂ ਦੇ ਵਾਰਸ ਅਖਵਾਉਂਦੇ ਨੇ ਅੱਜ ਉਹਨਾਂ ਦਾ ਇਮਾਨ ਕੀ ਹੈ। ਉਹ ਇਹ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਸਿਰਫ ਛੇ ਬੰਦ। ਹੁਣ ਇਸ ਕਵਿਤਾ ਚੋਂ ਤੁਸੀਂ ਗੁਰਬਾਣੀ ਦਾ ਫਲਸਫਾ, ਚੜ੍ਹਦੀ ਕਲਾ ਦੀ ਸਪਿਰਿਟ, ਇੱਕ ਇੱਕ ਲਾਈਨ ਦੇ ਵਿੱਚੋਂ ਉਹ ਜਜ਼ਬਾ ਝਲਕਦਾ ਹੈ। ਇਹ ਕਿਸੇ ਆਮ ਬੰਦਿਆਂ ਦੀ ਲਿਖੀ ਹੋਈ ਕਵਿਤਾ ਨਹੀਂ, ਜਦੋਂ ਮੌਤ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਲਿਖ ਰਹੇ ਕਵਿਤਾ। ਕਵਿਤਾ ਉਹਨਾਂ ਨੇ ਲਿਖੀ ਹੈ ਜੀ, ਸਦਾ ਜੀਵਣਾ ਨਹੀਂ ਜਹਾਨ ਅੰਦਰ, ਖਿਲੀ ਰਹੇਗੀ ਸਦਾ ਗੁਲਜ਼ਾਰ ਨਹੀਂ, ਸਦਾ ਕੂੜ ਦੀ ਰਹੇ ਨਾ ਜਾਰ ਸ਼ਾਹੀ, ਜਾਰ ਸ਼ਾਹੀ ਹੁੰਦਾ ਹਕੂਮਤ, ਸਦਾ ਕੂੜ ਦੀ ਰਹੇ ਨਾ ਜਾਰ ਸ਼ਾਹੀ, ਸਦਾ ਜਾਬਰਾਂ ਹੱਥ ਤਲਵਾਰ ਨਹੀਂ। ਰੰਗ ਬਦਲਦੀ ਰਹੇਗੀ ਸਦਾ ਕੁਦਰਤ, ਬਣਦਾ ਵਕਤ ਕਿਸੇ ਦਾ ਯਾਰ ਨਹੀਂ, ਹੋਸੀ ਧਰਮ ਦੀ ਜਿੱਤ ਅਖੀਰ ਬੰਦੇ, ਬੇੜੀ ਪਾਪ ਦੀ ਲੱਗਣੀ ਪਾਰ ਨਹੀਂ। ਤੇ ਧਰਮ ਦੀ ਗੱਲ ਹੈ, ਇਸ ਕਰਕੇ ਇਹ ਅਲੋਪ ਕਰ ਦਿੱਤੀ।
ਸਾਡੇ ਵੀਰ ਨੂੰ ਤੁਸਾਂ ਨੇ ਖੁਸ਼ ਰਹਿਣਾ, ਅਸੀਂ ਆਪਣੀ ਆਪ ਨਿਭਾ ਦਿਆਂਗੇ। ਦੁੱਖ ਝੱਲਾਂਗੇ ਹੱਸ ਕੇ ਵਾਂਗ ਮਰਦਾਂ, ਨਾਲ ਖੁਸ਼ੀ ਦੇ ਸੀਸ ਲਗਾ ਦਿਆਂਗੇ। ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ, ਖਾਤਰ ਧਰਮ ਦੀ ਜਿੰਦ ਕੁਰਬਾਨ ਕਰਕੇ ਜੜ ਜ਼ੁਲਮ ਦੀ ਪੁੱਟ ਦਿਖਾ ਦਿਆਂਗੇ। ਥੋੜੇ ਦਿਨਾਂ ਤਾਈਂ ਬੇੜਾ ਪਾਰ ਹੋਸੀ, ਸਰੋਂ ਹੱਥ ਤੇ ਅਸੀਂ ਜਮਾ ਦਿਆਂਗੇ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ। ਇੱਕ ਸਿੱਖ ਜਦੋਂ ਸ਼ਹੀਦ ਹੋਣ ਜਾਂਦਾ, ਉਹ ਕਿਸ ਤਰ੍ਹਾਂ ਵਿਦਾ ਹੁੰਦਾ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਉਹੀ ਸਪਿਰਟ ਤੁਸੀਂ ਜਿੰਦੇ ਸੁੱਖੇ ਦੀ ਚਿੱਠੀ ਪੜ੍ਹੋ, ਤੁਸੀਂ ਦੇਖੋ ਕਿਤੇ ਫਰਕ ਲੱਗਦਾ ਕਿਤੇ? ਉਹੀ ਸਪਿਰਟ ਕੰਮ ਕਰ ਰਹੀ ਹੈ। ਸਾਡੇ ਵੀਰ ਨੂੰ ਤੁਸਾਂ ਨਾ ਫਿਕਰ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਸਾਨੂੰ। ਫਾਂਸੀ, ਤੋਪ, ਬੰਦੂਕ ਤੇ ਤੀਰ ਵਰਛੀ ਕੱਟ ਸਕਦੀ ਨਹੀਂ ਤਲਵਾਰ ਸਾਨੂੰ। ਕਿੰਨੀ ਅਡੋਲਤਾ ਤੇ ਦ੍ਰਿੜਤਾ। ਹੁਣ ਆਖਰੀ ਬੰਦ ਦੇਖੋ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਤੁਫੰਗ ਹੁੰਦੀ ਹੈ ਗਨ। ਸਾਡੀ ਆਤਮਾ ਸਦਾ ਅਡੋਲ ਵੀਰੋ, ਕਰੂ ਕੀ ਤੁਫੰਗ ਦਾ ਵਾਰ ਸਾਨੂੰ। ਖਾਤਰ ਧਰਮ ਦੀ ਗੁਰਾਂ ਨੇ ਪੁੱਤਰ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਸਾਨੂੰ। ਕਿੱਥੋਂ ਪ੍ਰੇਰਨਾ ਲੈ ਕੇ ਉਹ ਸ਼ਹੀਦ ਹੋਣ ਜਾ ਰਹੇ? ਇਹ ਛੇ ਬੰਦ ਉੱਨੀ ਸੌ ਛੱਬੀ ਤੋਂ ਬਾਅਦ ਟੋਟਲ ਅਲੋਪ ਹੋ ਗਏ। ਮਣਾ ਮੂੰਹੀ ਕਿਤਾਬਾਂ ਛਪੀਆਂ ਤੇ ਉਹਨਾਂ ਕਿਤਾਬਾਂ ਦੇ ਵਿੱਚ ਇਹ ਕਵਿਤਾ ਦਾ ਅੱਧਾ ਕੱਟਿਆ ਵੱਢਿਆ ਰੂਪ। ਸੋ ਜਿਹੜੀ ਕਵਿਤਾ ਬਾਰੇ ਉੱਨੀ ਸੌ ਛੱਬੀ ਚ ਭਾਈ ਸੰਤੋਖ ਸਿੰਘ ਲਿਖ ਰਿਹਾ ਹੈ ਕਿ ਦੁਨੀਆ ਭਰ ਦੇ ਵਿਦਵਾਨ ਆਉਣਗੇ ਤੇ ਤਰਜਮਾ ਕਰਕੇ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ 'ਚ ਰੱਖਣਗੇ, ਤੇ ਭਾਈ ਸੰਤੋਖ ਸਿੰਘ ਨੂੰ ਕੀ ਪਤਾ ਸੀ ਕਿ ਇੱਥੇ ਇੰਨੇ ਦਿਲ ਦੇ ਕਾਲੇ ਲੋਕ ਆਉਣਗੇ ਜਿਹੜੇ ਆਪਣੇ ਸ਼ਹੀਦਾਂ ਪ੍ਰਤੀ ਵੀ ਬੇਈਮਾਨ ਹੋਣਗੇ। ਦੁਨੀਆ ਦੀਆਂ ਲਾਇਬ੍ਰੇਰੀਆਂ 'ਚ ਕੀ, ਪੰਜਾਬ ਦੀਆਂ ਲਾਇਬ੍ਰੇਰੀਆਂ 'ਚੋਂ ਗਾਇਬ ਹੋ ਗਈ ਕਿਤਾਬ। ਇਹ ਇਹ ਇੱਕੋ ਉਦਾਹਰਨ ਬਹੁਤ ਹੈ। ਜਿਹੜੇ ਬੰਦੇ ਆਪਦੇ ਸ਼ਹੀਦਾਂ ਨਾਲ ਇਹ ਕਰ ਸਕਦੇ ਨੇ ਤੇ ਉਹ ਸ਼ਹੀਦਾਂ ਦੇ ਵਾਰਸ ਹੋਣ ਦਾ ਖੇਖਣ ਵੀ ਕਰ ਸਕਦੇ ਨੇ। ਤੁਸੀਂ ਉਹਨਾਂ ਲੋਕਾਂ ਦੇ ਕਿਰਦਾਰ ਆਪ ਦੇਖ ਲਓ। ਸਿੱਖੀ ਦੀ ਸਪਿਰਟ ਮੁੜ ਕੇ ਪੰਜਾਬ ਦੇ ਵਿੱਚ ਜੇ ਅਸੀਂ ਗਦਰੀ ਬਾਬਿਆਂ ਨੂੰ ਅਸਲੀ ਰੂਪ 'ਚ ਯਾਦ ਕਰ ਲਈਏ, ਉਹਨਾਂ ਦਾ ਅਸਲੀ ਇਤਿਹਾਸ ਸਾਹਮਣੇ ਆ ਜੇ, ਤਾਂ ਕੱਲ ਗੱਲੀ ਗਦਰ ਪਾਰਟੀ ਦੇ ਇਤਿਹਾਸ ਦੀ ਨਹੀਂ, ਉਹ ਸਿੱਖੀ ਦਾ ਜਜ਼ਬਾ, ਉਹ ਸਪਿਰਟ ਉਹ ਫੇਰ ਉੱਥੇ ਬੁਲੰਦ ਹੋਊ। ਤੇ ਜੋ ਕੁਛ ਅੱਜ ਪੰਜਾਬ 'ਚ ਚੱਲ ਰਿਹਾ, ਜਿਹੜਾ ਅਸੀਂ ਦੇਖ ਕੇ ਨਿਰਾਸ਼ ਹੁੰਨੇ ਆ, ਉਹ ਰੁਝਾਨਾਂ ਨੂੰ ਠੱਲ ਪੈ ਸਕਦੀ ਹੈ।